ਸਤਿ ਸ਼੍ਰੀ ਅਕਾਲ ਦੋਸਤੋ, NN Bharat ਨਿਊਜ਼ ਚੈਨਲ ਤੋਂ ਮੈਂ ਤੁਹਾਡਾ ਆਪਣਾ ਰਜੇਸ਼ ਅਗਰਵਾਲ। ਅੱਜ ਆਪਾਂ ਗੱਲ ਕਰਨ ਜਾ ਰਹੇ ਹਾਂ ਵੱਡੀ ਨਦੀ ਦੀ ਸਫਾਈ ਦੀ। ਦੋਸਤੋ, ਇਸ ਸੰਬੰਧ ਵਿੱਚ ਅਸੀਂ ਕਈ ਵਾਰ ਵੱਡੀ ਨਦੀ ਤੇ ਵੀਡੀਓ ਬਣਾ ਕੇ ਕੈਬਨਿਟ ਮੰਤਰੀ, ਡਿਪਟੀ ਕਮਿਸ਼ਨਰ ਪਟਿਆਲਾ, ਨਗਰ ਨਿਗਮ ਪਟਿਆਲਾ, ਨਗਰ ਨਿਗਮ ਪਟਿਆਲਾ ਦੇ ਕਮਿਸ਼ਨਰ ਅਤੇ ਹੋਰ ਕਈ ਅਧਿਕਾਰੀਆਂ ਜਿਨ੍ਹਾਂ ਦੀ ਇਹ ਜ਼ਿੰਮੇਵਾਰੀ ਬਣਦੀ ਹੈ ਅਤੇ ਵਿਭਾਗਾਂ ਨੂੰ ਇਸ ਸੰਬੰਧੀ ਜਾਣੂ ਕਰਵਾ ਚੁੱਕੇ ਹਾਂ ਕਿ ਵੱਡੀ ਨਦੀ ਦੀ ਸਫਾਈ ਜਿਹੜੀ ਹੈ ਉਹ ਸਮੇਂ ਦੀ ਮੰਗ ਹੈ, ਪਰ ਇਸ ਸੰਬੰਧ ਵਿੱਚ ਕਿਸੇ ਵੀ ਵੱਲੋਂ ਕੋਈ ਵੀ ਕਦਮ ਜਿਹੜਾ ਹੈ ਉਹ ਚੁੱਕਿਆ ਨਹੀਂ ਜਾ ਰਿਹਾ। ਵੱਡੀ ਨਦੀ ਦੀ ਸਫਾਈ ਨੂੰ ਲੈ ਕੇ ਬੀਤੀ ਬੀਤੇ ਦਿਨ ਸਾਡੇ ਵੱਲੋਂ ਏਡੀਸੀ ਪਟਿਆਲਾ ਜ ਨਵਰੀਤ ਕੌਰ ਸੇਖੋਂ ਜੀ ਨੂੰ ਜਦੋਂ ਗੱਲਬਾਤ ਕੀਤੀ ਗਈ ਤਾਂ ਉਹਨਾਂ ਨੇ ਸਾਡੀ ਗੱਲ ਅੱਧੀ ਪਚੱਧੀ ਸੁਣਨ ਦੇ ਸਾਰ ਹੀ ਇਹ ਕਹਿ ਦਿੱਤਾ ਕਿ ਇਹ ਉਹਨਾਂ ਦੇ ਅਧਿਕਾਰ ਖੇਤਰ ਵਿੱਚ ਨਹੀਂ ਹੈ, ਜਿਸ ਲਈ ਅਸੀਂ ਉਹਨਾਂ ਨੂੰ ਬੇਨਤੀ ਕੀਤੀ ਕਿ ਮੈਡਮ ਜੀ, ਜਵਾਬ ਤੁਸੀਂ ਕਿਸੇ ਤਰ੍ਹਾਂ ਦਾ ਕੋਈ ਵੀ ਦੇਣਾ ਹੋਵੇ ਪਰ ਸਾਡੀ ਗੱਲ ਸੁਣ ਲਓ, ਜਿਸ ਤੇ ਉਹਨਾਂ ਨੇ ਸਾਡੀ ਵੱਡੀ ਨਦੀ ਦੀ ਸਫਾਈ ਸੰਬੰਧੀ ਗੱਲ ਸੁਣਦਿਆਂ ਹੀ ਕਿਹਾ ਕਿ ਇਹ ਕਾਰਜ ਜੋ ਹੈ ਏਡੀਸੀ ਅਰਬਨ ਸ਼ਹਿਰੀ ਯਾਨੀ ਕਿ ਈਸ਼ਾ ਸਿੰਗਲ ਜੀ ਦੇ ਅਧਿਕਾਰ ਖੇਤਰ ਅਧੀਨ ਹੈ ਅਤੇ ਪੀਡੀਏ ਦੇ ਅਧੀਨ ਹੈ, ਕਿਉਂਕਿ ਪੀਡੀਏ ਹੀ ਇਸ ਦਾ ਕੰਮ ਕਰ ਰਹੀ ਹੈ। ਇਸ ਸਬੰਧ ਵਿੱਚ ਜਦੋਂ ਸਾਡੇ ਪੂਡਾ ਦੇ ਇੱਕ ਅਧਿਕਾਰੀ ਮਨੀਸ਼ ਮਹਿਤਾ ਜੀ ਨਾਲ ਫੋਨ ਤੇ ਗੱਲ ਕੀਤੀ ਗਈ ਕਿ ਪਟਿਆਲਾ ਡਿਵੈਲਪਮੈਂਟ ਅਥਾਰਟੀ ਕੋਲੇ ਵੱਡੀ ਅਤੇ ਛੋਟੀ ਨਦੀ ਦੀ ਸਫਾਈ ਦਾ ਕੰਮ ਜਿਹੜਾ ਹੈ ਉਹ ਦਿੱਤਾ ਗਿਆ ਹੈ, ਨੂੰ ਕਿਉਂ ਨਹੀਂ ਕਰਵਾਇਆ ਜਾ ਰਿਹਾ, ਤਾਂ ਇਸ ਸੰਬੰਧੀ ਉਹਨਾਂ ਨੇ ਕਿਹਾ ਕਿ ਇਹ ਪੂਰੀ ਤਰ੍ਹਾਂ ਗਲਤ ਹੈ ਕਿ ਸਾਡੇ ਅੰਦਰ ਸਾਡੇ ਕਾਰਜ ਅਧੀਨ ਇਹ ਪੀਡੀ ਆਪਣਾ ਵੱਡੀ ਨਦੀ ਦੀ ਸਫਾਈ ਦਾ ਕੰਮ ਜਿਹੜਾ ਹੈ ਉਹ ਨਹੀਂ ਹੈ, ਪੀਡੀਏ ਸਿਰਫ ਫੰਡਿੰਗ ਕਰ ਰਹੀ ਹੈ। ਇਸ ਨਾਲ ਸੰਬੰਧਿਤ ਵਿਭਾਗ ਜਿਹੜੇ ਹੈ ਉਹ ਡਰੇਨੇਜ ਤੇ ਸੀਵਰੇਜ ਸਪਲਾਈ ਬੋਰਡ ਹਨ। ਇਸ ਸੰਬੰਧ ਵਿੱਚ ਜਦੋਂ ਡਰੇਨੇਜ ਵਿਭਾਗ ਦੇ ਐਕਸੀਅਨ ਪ੍ਰਥਮ ਗੰਭੀਰ ਜੀ ਨਾਲ ਅਸੀਂ ਫੋਨ ਤੇ ਗੱਲ ਕੀਤੀ ਤਾਂ ਉਹਨਾਂ ਕਿਹਾ ਕਿ ਪੀਡੀਏ ਸਿਰਫ ਫੰਡਿੰਗ ਕਰ ਰਹੀ ਹੈ, ਪਰ ਡਰੇਨੇਜ ਅਤੇ ਸੀਵਰੇਜ ਡਿਪਾਰਟਮੈਂਟ ਦਾ ਵੀ ਇਸ ਵੱਡੀ ਨਦੀ ਤੇ ਛੋਟੀ ਨਦੀ ਦੀ ਸਫਾਈ ਨਾਲ ਕੋਈ ਲੈਣਾ ਦੇਣਾ ਨਹੀਂ ਹੈ, ਕਿਉਂਕਿ ਇਹ ਦੋਨੇ ਨਦੀਆਂ ਕਾਰਪੋਰੇਸ਼ਨ ਦੇ ਖੇਤਰ ਅਧੀਨ ਆਉਂਦੀਆਂ ਹਨ। ਇਸ ਸਬੰਧ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਅਸੀਂ ਜਿਸ ਵੀ ਕਿਸੇ ਅਧਿਕਾਰੀ ਕਰਮਚਾਰੀ ਨਾਲ ਗੱਲ ਕਰਦੇ ਹਾਂ ਤਾਂ ਉਹ ਇੱਕ ਦੂਜੇ ਤੇ ਸੁੱਟ ਦਿੰਦੇ ਹਨ ਅਤੇ ਇੱਕ ਦੂਜੇ ਦੇ ਵਿਭਾਗਾਂ ਤੇ ਹੀ ਕਾਰਜਭਾਰ ਸੌਂਪ ਦਿੰਦੇ ਹਨ, ਜਦੋਂ ਕਿ ਘੱਗਰ ਅਤੇ ਹੋਰ ਇਸ ਦੇ ਆਲੇ ਦੁਆਲੇ ਦੇ ਨਦੀਆਂ ਦਾ ਜਿਹੜਾ ਵਹਾਅ ਹੈ ਉਹ ਵੱਡੇ ਪੱਧਰ ਤੇ ਵੱਧਦਾ ਜਾ ਰਿਹਾ ਹੈ। ਤੋ ਸਾਂ ਇਹ ਬੜੀ ਹੀ ਸ਼ਰਮਨਾਕ ਗੱਲ ਹੈ ਕਿ ਕੋਈ ਵੀ ਜ਼ਿੰਮੇਵਾਰੀ ਲੈਣ ਨੂੰ ਤਿਆਰ ਨਹੀਂ ਹੈ। ਧੰਨਵਾਦ।